ਸਾਰਿਆਂ ਨੂੰ Sat Sri Akal. ਅਸੀਂ ਇੰਨੀ ਦੂਰ ਦੁਰਾਡਿਓਂ ਘੱਟੇ ਮਿੱਟੀ ਵਿੱਚੋਂ ਲੰਘਦੇ ਹੋਏ ਸਾਹੋ ਸਾਈ ਤੁਹਾਡੇ ਘਰ ਪਹੁੰਚੇ ਤੇ ਤੁਸੀਂ ਰੋਟੀ ਟੁੱਕ ਕਰਨ ਦੀ ਬਜਾਏ ਸਾਨੂੰ ਪਾਣੀ ਧਾਣੀ ਦੇਣ ਤੇ ਵੀ ਆਨਾਕਾਨੀ ਕਰਨ ਲੱਗ ਪਏ। ਕਦੀ ਕਿਸੇ ਤੋਂ ਸੁਣਿਆ ਏਦਾਂ? ਜੇ ਹਾਂ, ਤੇ ਫਿਰ ਤੁਹਾਨੂੰ ਪਤਾ ਹੋਵੇਗਾ ਕਿ ਇਹਨਾਂ ਸਾਰੇ ਸ਼ਬਦਾਂ ਨੂੰ ਜਾਂ ਇਹਨਾਂ ਵਰਗੇ ਹੋਰ ਕਿੰਨੇ ਸਾਰੇ ਸ਼ਬਦਾਂ ਨੂੰ ਪੰਜਾਬੀ ਵਿੱਚ ਆਪਾਂ ਆਮ ਵਰਤਦੇ ਹਾਂ। ਸੋ ਅੱਜ ਆਪਾਂ ਗੱਲ ਕਰਾਂਗੇ ਪੰਜਾਬੀ ਵਿੱਚ ਸਮਾਸੀ ਸ਼ਬਦਾਂ ਦੀ। ਵੈਸੇ ਸਮਾਸੀ ਸ਼ਬਦਾਂ ਦੀ ਆਪਾਂ ਗੱਲ ਕਰ ਚੁੱਕੇ ਹਾਂ ਜਦੋਂ ਆਪਾਂ ਪੰਜਾਬੀ ਸ਼ਬਦ ਰਚਨਾ ਦੀ ਗੱਲ ਕੀਤੀ ਸੀ। ਸੋ ਮੂਲ, ਰਚਿਤ, ਉਤਪੰਨ ਅਤੇ ਸਮਾਸੀ ਸ਼ਬਦ, ਉੱਥੇ ਆਪਾਂ ਇਹਨਾਂ ਨੂੰ ਜਾਣਿਆ। ਪਰ ਮੈਨੂੰ ਲੱਗਿਆ ਵੀ ਸਮਾਸੀ ਸ਼ਬਦ ਵਿੱਚ ਬੜਾ ਕੁਝ ਹੈ ਦੱਸਣ ਤੇ ਆਪਣੀ ਪ੍ਰੋਪਰ ਵੀਡੀਓ ਡਿਜ਼ਰਵ ਕਰਦੇ ਨੇ। ਸੋ ਅੱਜ ਆਪਾਂ ਇਹਨਾਂ ਦੀ ਗੱਲ ਕਰਨੀ ਹੈ। ਸੋ ਚਲੋ ਫਿਰ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੋ ਜਦੋਂ ਆਪਾਂ ਸਮਾਸੀ ਸ਼ਬਦਾਂ ਦੀ ਗੱਲ ਕਰਦੇ ਹਾਂ, ਸਾਨੂੰ ਪਤਾ ਹੈ ਕਿ ਦੋ ਸ਼ਬਦ ਲਏ, ਉਹਨਾਂ ਨੂੰ ਇਕੱਠਾ ਕੀਤਾ। ਇਸ ਇਕੱਠ ਨੂੰ ਹੀ ਜਾਂ ਇਸ ਇਕੱਠੇ ਕਰਨ ਨੂੰ ਹੀ ਅਸੀਂ ਸਮਾਸ ਕਹਿ ਦਿੰਦੇ ਹਾਂ। ਉਹਨਾਂ ਸ਼ਬਦਾਂ ਨੂੰ ਅਸੀਂ ਸਮਾਸੀ ਸ਼ਬਦ ਕਹਿ ਦਿੰਦੇ ਹਾਂ। ਪਰ ਫਿਰ ਸੰਧੀ ਕੀ ਹੋਈ? ਸੰਧੀ ਵੀ ਤਾਂ ਇਹੀ ਕਰਦੀ ਹੈ, ਦੋ ਸ਼ਬਦਾਂ ਨੂੰ ਇਕੱਠੇ ਕਰ ਦਿੰਦੀ ਹੈ। ਜਦੋਂ ਆਪਾਂ ਸੰਧੀ ਦੀ ਗੱਲ ਕਰਦੇ ਹਾਂ, ਦੋ ਸ਼ਬਦਾਂ ਨੂੰ ਆਪਸ ਵਿੱਚ ਮਿਲਾ ਕੇ ਸੰਧੀ ਕੀਤੀ ਜਾਂਦੀ ਹੈ। ਸੋ ਪਹਿਲੇ ਸ਼ਬਦ ਦਾ ਅਖੀਰਲਾ ਅੱਖਰ ਜੇ ਵਿਅੰਜਨ ਹੈ ਅਤੇ ਦੂਜੇ ਸ਼ਬਦ ਦਾ ਪਹਿਲਾ ਅੱਖਰ, ਭਾਵ ਕਿ ਸ਼ੁਰੂਆਤ ਕਰਨ ਵਾਲਾ ਅੱਖਰ ਜੇ ਇੱਕ ਸਵਰ ਹੈ, ਫਿਰ ਉੱਥੇ ਇੱਕ ਲਗਾ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਕਿ ਸਾਡੇ ਕੋਲ ਸ਼ਬਦ ਹਨ ਸੁਰ ਅਤੇ ਇੰਦਰ। ਸੋ ਸੁਰ ਵਿੱਚ ਰਾਰਾ ਸਾਡੇ ਕੋਲ ਵਿਅੰਜਨ ਹੈ, ਇੰਦਰ ਵਿੱਚ ਈੜੀ ਸਾਡੇ ਕੋਲ ਸਵਰ ਹੈ। ਸੋ ਇਹਨਾਂ ਨੂੰ ਜਦੋਂ ਅਸੀਂ ਇਕੱਠੇ ਕਰਾਂਗੇ ਤਾਂ ਜਿਹੜੀ ਲਗਾ ਮਾਤਰਾ ਈੜੀ ਨਾਲ ਲੱਗੀ ਹੋਈ ਹੈ, ਜਿਹੜੀ ਇਹ ਸਿਹਾਰੀ ਹੈ, ਉਹ ਰਾਰੇ ਨਾਲ ਲੱਗ ਜਾਵੇਗੀ। ਸੋ ਸੱਸੇ ਨੂੰ ਔਂਕੜ ਰਾਰਾ, ਉਹਨੂੰ ਲੱਗੀ ਸਿਹਾਰੀ, ਉੱਤੇ ਲੱਗੀ ਟਿੱਪੀ ਦੱਦਾ ਤੇ ਰਾਰਾ। ਸੋ ਇੱਥੇ ਜਿਹੜੀ ਈੜੀ ਸੀ ਉਹਨੂੰ ਅਸੀਂ ਇਸ ਸਿਹਾਰੀ ਦਾ ਹੀ ਰੂਪ ਦੇ ਦਿੱਤਾ ਹੈ। ਪਰ ਸਮਾਸੀ ਸ਼ਬਦ ਸੰਧੀ ਨਹੀਂ ਹੁੰਦੇ ਹਨ। ਜਦੋਂ ਅਸੀਂ ਸਮਾਸ ਦੀ ਗੱਲ ਕਰਦੇ ਹਾਂ, ਉੱਥੇ ਲਗਾ ਕੋਈ ਪ੍ਰਭਾਵ ਨਹੀਂ ਪਾਉਂਦੀ। ਉੱਥੇ ਸਗੋਂ ਅਸੀਂ ਇੱਕ ਵਿਸ਼ਰਾਮ ਚਿੰਨ੍ਹ ਲਾਉਂਦੇ ਹਾਂ, ਉਹ ਹੈ ਜੀ ਜੋੜਨੀ, ਭਾਵ ਕਿ ਹਾਈਫਨ। ਹੁਣ ਗੱਲ ਕਰਦੇ ਹਾਂ ਇਹ ਆਪਸ ਵਿੱਚ ਕਿਵੇਂ ਜੁੜਦੇ ਹਨ। ਪਹਿਲੇ ਤਾਂ ਉਹ ਸਮਾਸੀ ਸ਼ਬਦ ਹੁੰਦੇ ਹਨ ਜਿਹੜੇ ਕਿ ਆਪਸ ਵਿੱਚ ਇੰਨਾ ਮਿਲ ਗਏ ਹਨ ਕਿ ਅਸੀਂ ਇਹਨਾਂ ਦੇ ਵਿੱਚ ਹਾਈਫਨ ਦੀ ਵਰਤੋਂ ਹੁਣ ਨਹੀਂ ਕਰਦੇ। ਜਿਵੇਂ ਕਿ ਆਪਾਂ ਕਹਿਣਾ ਹੋਵੇ ਹੱਥ ਕੜੀ। ਸੋ ਹੱਥ ਅਤੇ ਉਹਦੇ ਉੱਤੇ ਲੱਗਣ ਵਾਲੀ ਕੜੀ ਦੋ ਵੱਖਰੇ ਸ਼ਬਦ ਹਨ, ਪਰ ਇਹਨਾਂ ਨੂੰ ਲਿਖਣ ਲੱਗਿਆਂ ਹੁਣ ਅਸੀਂ ਜੋੜਨੀ ਦੀ ਵਰਤੋਂ ਨਹੀਂ ਕਰਦੇ ਅਤੇ ਆਪਣੇ ਆਪ ਦੇ ਵਿੱਚ ਹੁਣ ਇੱਕ ਪੂਰਨ ਸ਼ਬਦ ਬਣ ਗਿਆ ਹੈ। ਇਸ ਤੋਂ ਇਲਾਵਾ ਸਿਰ ਲੇਖ ਬਗੈਰ ਜੋੜਨੀ ਤੋਂ ਲਿਖਦੇ ਹਾਂ, ਪਰ ਸਿਰ ਅਤੇ ਲੇਖ ਦੋ ਵੱਖਰੇ ਸ਼ਬਦ ਹਨ। ਫਿਰ ਅਸੀਂ ਗੱਲ ਕਰਦੇ ਹਾਂ ਜੋੜਨੀ ਵਾਲੇ ਸ਼ਬਦਾਂ ਦੀ। ਹੁਣ ਜਿਵੇਂ ਅਸੀਂ ਕਹਿਣਾ ਹੋਵੇ ਮੂੰਹ ਮੱਥਾ, ਸੋ ਮੂੰਹ ਅਤੇ ਮੱਥਾ ਦੋ ਵੱਖਰੇ ਸ਼ਬਦ ਹਨ। ਆਪਸ ਵਿੱਚ ਜਦੋਂ ਇਹਨਾਂ ਨੂੰ ਜੋੜਦੇ ਹਾਂ ਤਾਂ ਅਸੀਂ ਇੱਕ ਜੋੜਨੀ ਦੀ ਵਰਤੋਂ ਕਰਦੇ ਹਾਂ। ਉੱਥੇ ਕਾਰ ਸੇਵਾ ਹੋ ਰਹੀ ਹੈ। ਸੋ ਕਾਰ ਅਤੇ ਸੇਵਾ, ਇਹਨਾਂ ਦੋਵਾਂ ਦੇ ਵਿਚਕਾਰ ਅਸੀਂ ਨਿੱਕਾ ਜਿਹਾ ਹਾਈਫਨ, ਨਿੱਕੀ ਜਿਹੀ ਜੋੜਨੀ ਲਾਈ ਹੈ।
ਬਣਤਰ ਦੇ ਆਧਾਰ ਤੇ ਅਸੀਂ ਸਮਾਸੀ ਸ਼ਬਦਾਂ ਨੂੰ ਤਿੰਨ ਤਰ੍ਹਾਂ ਵੰਡ ਸਕਦੇ ਹਾਂ। ਪਹਿਲਾਂ ਜਦੋਂ ਅਸੀਂ ਸੁਤੰਤਰ ਸ਼ਬਦਾਂ ਨੂੰ ਆਪਸ ਵਿੱਚ ਵਰਤਦੇ ਹਾਂ, ਸੋ ਸਾਡੇ ਕੋਲ ਸ਼ਬਦ ਹੈ ਸਾਫ਼ ਦਿਲ। ਸਾਫ਼ ਇੱਕ ਸਾਡੇ ਕੋਲ ਸੁਤੰਤਰ ਸ਼ਬਦ ਹੈ, ਦਿਲ ਵੀ ਇਸੇ ਤਰ੍ਹਾਂ ਇੱਕ ਸੁਤੰਤਰ ਸ਼ਬਦ ਹੈ। ਸੋ ਸਾਫ਼ ਦਿਲ ਇਕੱਠਾ ਹੋ ਗਿਆ ਅਤੇ ਸਾਡੇ ਕੋਲ ਇੱਕ ਸਮਾਸੀ ਸ਼ਬਦ ਆ ਗਿਆ। ਇਸ ਤੋਂ ਇਲਾਵਾ ਅਸੀਂ ਵਰਤਦੇ ਹਾਂ ਸੁਤੰਤਰ ਅਤੇ ਬੰਦੇਜੀ ਸ਼ਬਦਾਂ ਨੂੰ, ਜਿਵੇਂ ਕਿ ਸਾਡੇ ਕੋਲ ਆਉਂਦਾ ਹੈ ਘੋੜ ਸਵਾਰ। ਫਿਰ ਅਸੀਂ ਵਰਤਦੇ ਹਾਂ ਬੰਦੇਜੀ ਅਤੇ ਬੰਦੇਜੀ, ਜਿਵੇਂ ਆਪਾਂ ਕਹਿਣਾ ਹੋਵੇ ਬਦੋ ਬਦੀ।
ਬਦੋ ਬਦੀ ਬਦੋ ਬਦੀ।
ਸੋ ਸਾਡੇ ਕੋਲ ਦੋ ਸ਼ਬਦ ਨੇ, ਪਰ ਇਹ ਦੋਵੇਂ ਹੀ ਬੰਦੇਜੀ ਹਨ, ਪਰ ਜਦੋਂ ਅਸੀਂ ਇਹਨਾਂ ਨੂੰ ਇਕੱਠਾ ਕਰਦੇ ਹਾਂ ਸੋ ਇਹ ਇੱਕ ਸਮਾਸੀ ਸ਼ਬਦ ਬਣਦਾ ਹੈ। ਹੁਣ ਪੰਜਾਬੀ ਦੇ ਜਿਹੜੇ ਸਮਾਸੀ ਸ਼ਬਦ ਹੁੰਦੇ ਨੇ, ਇਹ ਬੜੀ ਵੱਖਰੇ ਤਰੀਕੇ ਨਾਲ ਬਣਦੇ ਨੇ। ਪਹਿਲਾਂ ਤਾਂ ਇੱਕੋ ਹੀ ਸ਼ਬਦ ਨੂੰ ਅਸੀਂ ਦੋ ਵਾਰ ਦੁਹਰਾ ਦਿੰਦੇ ਹਾਂ। ਇਹ ਸਾਡੇ ਕੋਲ ਆਉਂਦੇ ਹਨ ਜੀ ਰੀਡੁਪਲੀਕੇਟਸ। ਇਹ ਉਹ ਸ਼ਬਦ ਹੁੰਦੇ ਹਨ ਜਿਹੜੇ ਕਿ ਆਪਣੇ ਆਪ ਨੂੰ ਹੀ ਦੁਹਰਾਉਂਦੇ ਹਨ। ਜਿਵੇਂ ਕਿ ਆਪਾਂ ਕਹਿਣਾ ਹੋਵੇ ਘਰ ਘਰ ਇਹੀ ਹਾਲ ਹੈ। ਸੋ ਘਰ ਘਰ ਦੋ ਵਾਰੀ ਅਸੀਂ ਸੇਮ ਸ਼ਬਦ ਨੂੰ ਹੀ ਵਰਤਿਆ ਹੈ। ਸੋ ਇੱਥੇ ਸਾਡੇ ਕੋਲ ਇੱਕ ਧੁਨਾਤਮਕ ਸਾਂਝ ਵੀ ਹੁੰਦੀ ਹੈ ਜਿਹਦੇ ਨਾਲ ਕਿ ਇਹ ਰੀਡੁਪਲੀਕੇਟਸ ਬਣਦੇ ਹਨ। ਸੋ ਜ਼ਰੂਰੀ ਨਹੀਂ ਹੈ ਕਿ ਸਾਰੇ ਦੇ ਸਾਰੇ ਸਮਾਸੀ ਸ਼ਬਦ ਇਸ ਧੁਨਾਤਮਕ ਸਾਂਝ ਵਾਲੇ ਹੀ ਹੋਣ, ਉੱਥੇ ਵੱਖਰੀਆਂ ਆਵਾਜ਼ਾਂ ਵੀ ਹੋ ਸਕਦੀਆਂ ਹਨ। ਪਰ ਜਦੋਂ ਆਪਾਂ ਰੀਡੁਪਲੀਕੇਟਸ ਦੀ ਗੱਲ ਕਰਦੇ ਹਾਂ, ਉੱਥੇ ਸਾਡੇ ਕੋਲ ਜ਼ਿਆਦਾਤਰ ਇਹ ਸਾਂਝ ਹੁੰਦੀ ਹੈ।
ਮਾਸਾ ਮਾਸਾ ਪਰਾਂ ਨੂੰ ਹੋ ਜਾਓ।
ਹੁਣ ਮੈਨੂੰ ਥੋੜਾ ਪਤਾ ਸੀ ਵੀ ਤੁਹਾਨੂੰ ਕੁਕੜੀ ਦੀ ਹੱਡੀ ਹੱਡੀ ਰਟੀ ਆ।
ਅਗਲਾ ਹੈ ਕਿ ਅਸੀਂ ਦੋ ਵਿਰੋਧੀ ਸ਼ਬਦਾਂ ਨੂੰ ਇਕੱਠਾ ਕੀਤਾ ਤੇ ਉਹਨਾਂ ਨੂੰ ਸਮਾਸੀ ਸ਼ਬਦ ਕਹਿਣ ਲੱਗ ਪਏ, ਜਿਵੇਂ ਕਿ ਚੰਗਾ ਮੰਦਾ, ਇਨਸਾਨ ਆਪਣਾ ਚੰਗਾ ਮੰਦਾ ਆਪ ਵਿਚਾਰੇ, ਜਾਂ ਫਿਰ ਨਿੱਕਾ ਮੋਟਾ ਕੰਮ ਕਰ ਦੇਣਾ ਚਾਹੀਦਾ ਕਿਸੇ ਦਾ। ਸੋ ਨਿੱਕਾ ਅਤੇ ਮੋਟਾ ਇੱਕ ਦੂਜੇ ਦੇ ਬਿਲਕੁਲ ਵਿਰੋਧੀ ਸ਼ਬਦ ਨੇ।
ਅਸੀਂ ਔਖੀਆਂ ਸੌਖੀਆਂ ਹੋ ਕੇ ਇਹ ਵੀ ਅੱਖ ਚੱਬ ਲੈਂਦੀਆਂ।
ਇਸ ਤੋਂ ਇਲਾਵਾ ਕਈ ਇਦਾਂ ਦੇ ਸ਼ਬਦ ਹੁੰਦੇ ਹਨ ਜਿਨ੍ਹਾਂ ਵਿੱਚੋਂ ਇੱਕ ਉਪਮੇय ਹੁੰਦਾ ਹੈ, ਉਪਮਾ ਦੇ ਲਾਇਕ ਹੁੰਦਾ ਹੈ, ਅਤੇ ਦੂਜਾ ਉਪਮਾਨ ਹੁੰਦਾ ਹੈ, ਉਹਦੀ ਹੀ ਜ਼ਿਆਦਾ ਉਪਮਾ ਕਰਦਾ ਹੋਇਆ ਹੋ ਸਕਦਾ ਹੈ। ਜਿਵੇਂ ਕਿ ਅਸੀਂ ਕਹਿਣਾ ਹੋਵੇ ਠੰਡਾ ਸੀਤ, ਸੋ ਠੰਡਾ ਸੀ ਪਰ ਕਿੰਨਾ ਠੰਡਾ ਸੀ, ਸੀਤ ਇੱਕਦਮ ਠਰਿਆ ਹੋਇਆ ਸੀ। ਜਾਂ ਫਿਰ ਲਾਲ ਰੱਤਾ, ਸੋ ਲਾਲ ਤਾਂ ਸੀ ਪਰ ਕਿਹੜੇ ਵਾਲਾ ਲਾਲ ਸੀ, ਇੱਕਦਮ ਰੱਤ ਵਰਗਾ, ਲਹੂ ਵਰਗਾ ਲਾਲ ਸੀ। ਜਾਂ ਇਸ ਤੋਂ ਇਲਾਵਾ ਕਾਲਾ ਸਿਆਹ, ਸੋ ਕਾਲਾ ਤਾਂ ਸੀ ਪਰ ਕਿੰਨਾ ਕਾਲਾ ਸੀ, ਡਾਰਕੈਸਟ ਕਾਲਾ ਸੀ, ਸੋ ਕਾਲਾ ਸਿਆਹ। ਫੇਰ ਆਉਂਦੇ ਹਨ ਸਾਡੇ ਕੋਲ ਉਹ ਜੋੜ ਜਿਹਦੇ ਵਿੱਚ ਇੱਕ ਸ਼ਬਦ ਦਾ ਤਾਂ ਮਤਲਬ ਹੁੰਦਾ ਹੈ ਪਰ ਦੂਜੇ ਦਾ ਕੋਈ ਮਤਲਬ ਨਹੀਂ ਹੁੰਦਾ ਹੈ। ਰੋਟੀ ਰੋਟੀ, ਰੋਟੀ ਤਾਂ ਸਮਝ ਆਉਂਦੀ ਹੈ, ਰੋਟੀ ਹੁਣ ਪਤਾ ਨਹੀਂ ਕੀ ਹੁੰਦਾ।
ਜਾਂ ਫਿਰ ਪਾਣੀ ਧਾਣੀ। ਸੋ ਪਾਣੀ ਸਾਡੇ ਕੋਲ ਪੀਣ ਵਾਲਾ ਪਾਣੀ ਹੈ, ਧਾਣੀ ਕੀ ਹੁੰਦਾ ਪਤਾ ਨਹੀਂ। ਪਰ ਜਦੋਂ ਵੀ ਅਸੀਂ ਇਹਨਾਂ ਦੋਵਾਂ ਸ਼ਬਦਾਂ ਨੂੰ ਆਪਸ ਵਿੱਚ ਵਰਤਦੇ ਹਾਂ ਇੱਕ ਸਮਾਸੀ ਸ਼ਬਦ ਦੇ ਰੂਪ ਵਿੱਚ, ਉੱਥੇ ਸਾਡੇ ਸਾਹਮਣੇ ਅਰਥ ਬਿਲਕੁਲ ਸਾਫ਼ ਹੁੰਦਾ ਹੈ।
ਅਸੀਂ ਨਹੀਂ ਰਿਸ਼ਤਾ ਰੁਸ਼ਤਾ ਕਰਨਾ, ਸਾਡਾ ਮੁੰਡਾ ਤਾਂ ਹਾਲੇ ਪੜ੍ਹਦਾ।
ਉਹ ਪਿੰਟੇ ਨੂੰ ਭੇਜ ਦੇ ਬਾਟੀ ਦੇ ਕੇ, ਕੱਪਾਂ ਕੁੱਪਾਂ ਦਾ ਹਿਸਾਬ ਜਿਹਾ ਨਹੀਂ ਆਉਂਦਾ ਹੁੰਦਾ ਜੱਟਾਂ ਨੂੰ।
ਚੰਗਾ ਚੱਲਦਾ, ਆਇਓ ਰੁਲਦੇ ਜੰਗਲਾਂ ਜੁੰਗਲਾਂ ਚੋਂ।
ਇਸ ਤੋਂ ਇਲਾਵਾ ਜਦੋਂ ਅਸੀਂ ਸਮਾਸੀ ਸ਼ਬਦ ਬਣਾਉਂਦੇ ਹਾਂ, ਸੋ ਇੱਥੇ ਸਾਡੇ ਕੋਲ ਦੋ ਵੱਖਰੀਆਂ ਭਾਸ਼ਾਵਾਂ ਆਪਸ ਵਿੱਚ ਮਿਲ ਕੇ ਉਹ ਸ਼ਬਦ ਬਣਾ ਸਕਦੀਆਂ ਹਨ। ਜਿਵੇਂ ਆਪਾਂ ਕਹਿਣਾ ਹੋਵੇ ਧਨ ਦੌਲਤ, ਧਨ ਸਾਡੇ ਕੋਲ ਹਿੰਦੀ ਦਾ, ਸੰਸਕ੍ਰਿਤ ਦਾ ਸ਼ਬਦ ਹੈ, ਦੌਲਤ ਸਾਡੇ ਕੋਲ ਉਰਦੂ ਫਾਰਸੀ ਸ਼ਬਦ ਹੈ। ਦੌੜ ਭੱਜ, ਦੌੜ ਸਾਡੇ ਕੋਲ ਹਿੰਦੀ ਤੋਂ ਆਇਆ ਅਤੇ ਭੱਜ ਸਾਡਾ ਆਪਣਾ ਦੇਸੀ ਸ਼ਬਦ ਸੀ। ਸੋ ਅਸੀਂ ਇਹਨਾਂ ਨੂੰ ਦੋਵਾਂ ਨੂੰ ਆਪਸ ਵਿੱਚ ਮਿਲਾ ਦਿੰਦੇ ਹਾਂ।
ਮੈਂ ਪੂਰੀ ਮਿਹਨਤ ਦੇ ਨਾਲ, ਮੁਸ਼ੱਕਤ ਦੇ ਨਾਲ, ਦਿਨ ਰਾਤ ਇੱਕ ਕਰਕੇ, ਖੂਨ ਪਸੀਨਾ ਬਹਾ ਕੇ ਇਹ ਫਾਈਲ ਤਿਆਰ ਕੀਤੀ ਹੈ।
ਇਸ ਤੋਂ ਇਲਾਵਾ ਜਦੋਂ ਇਹ ਸ਼ਬਦ ਆਪਸ ਵਿੱਚ ਇਕੱਠੇ ਹੁੰਦੇ ਹਨ, ਸੋ ਜ਼ਰੂਰੀ ਨਹੀਂ ਹੈ ਕਿ ਇਕੱਲੇ ਜੋ ਉਹਨਾਂ ਸ਼ਬਦਾਂ ਦਾ ਮਤਲਬ ਸੀ ਇਹ ਆਪਸ ਵਿੱਚ ਮਿਲ ਕੇ ਵੀ ਉਹ ਸ਼ਬਦ ਦੇ ਉਸ ਅਰਥ ਨੂੰ ਕਾਇਮ ਰੱਖਣਗੇ। ਜਦੋਂ ਆਪਾਂ ਕਹਿੰਦੇ ਹਾਂ ਪਾਰਟੀ ਬਾਜ਼ੀ, ਸੋ ਜੇ ਆਪਾਂ ਕਹਿਣਾ ਹੋਵੇ ਪੰਜਾਬ ਵਿੱਚ ਅੱਜ ਕੱਲ੍ਹ ਬਹੁਤ ਪਾਰਟੀ ਬਾਜ਼ੀ ਚੱਲ ਰਹੀ ਹੈ, ਸੋ ਪਾਰਟੀ ਇੱਥੇ ਸਾਡੇ ਕੋਲ ਸ਼ਬਦ ਆਉਂਦਾ ਹੈ ਅੰਗਰੇਜ਼ੀ ਤੋਂ, ਬਾਜ਼ੀ ਜਿਹੜਾ ਸ਼ਬਦ ਹੈ ਉਹ ਇੱਕ ਫਾਰਸੀ ਸ਼ਬਦ ਹੈ, ਪਰ ਆਪਸ ਵਿੱਚ ਮਿਲ ਕੇ ਇੱਕ ਨਵਾਂ ਸਮਾਸੀ ਸ਼ਬਦ ਬਣਾਉਂਦੇ ਹਨ। ਹੁਣ ਗੱਲ ਆਉਂਦੀ ਹੈ ਵੀ ਜਦੋਂ ਸਮਾਸ ਵਿੱਚ ਦੋ ਸ਼ਬਦ, ਕਈ ਵਾਰੀ ਉਹ ਇੱਕੋ ਮਤਲਬ ਦੇ ਹੁੰਦੇ ਨੇ, ਕਈ ਵਾਰੀ ਉਹ ਨੇੜੇ ਤੇੜੇ ਦੇ ਮਤਲਬ ਦੇ ਹੁੰਦੇ ਨੇ, ਪਰ ਇਹਨਾਂ ਨੂੰ ਵਰਤਿਆ ਕਿਉਂ ਜਾਂਦਾ ਹੈ, ਸਮਾਸ ਦੀ ਲੋੜ ਕਿਉਂ ਪੈਂਦੀ ਹੈ? ਪਹਿਲੀ ਗੱਲ ਤਾਂ ਇਹਦੇ ਵਿੱਚ ਇੱਕ ਭਾਵ ਪ੍ਰਗਟਾਇਆ ਜਾਂਦਾ ਹੈ। ਜਦੋਂ ਅਸੀਂ ਇੱਕ ਹੀ ਅਰਥ ਵਾਲੇ ਦੋ ਸ਼ਬਦਾਂ ਦਾ ਸਮਾਸ ਕਰਦੇ ਹਾਂ ਤੇ ਉਹ ਸਮਾਸੀ ਸ਼ਬਦ ਅਸੀਂ ਕਿਸੇ ਦੇ ਸਾਹਮਣੇ ਰੱਖਦੇ ਹਾਂ, ਉੱਥੇ ਸਾਡਾ ਭਾਵ ਉਹ ਚੰਗੇ ਤਰੀਕੇ ਨਾਲ ਪ੍ਰਗਟਾ ਸਕਦਾ ਹੈ। ਜਿਵੇਂ ਅਸੀਂ ਕਹਿਣਾ ਹੋਵੇ ਸਾਫ਼ ਸੁਥਰਾ, ਸਾਫ਼ ਦਾ ਮਤਲਬ ਵੀ ਉਹੀ ਹੈ, ਸੁਥਰਾ ਦਾ ਮਤਲਬ ਵੀ ਉਹੀ ਹੈ, ਪਰ ਅਸੀਂ ਜਦੋਂ ਜਿਵੇਂ ਕਹਿੰਦੇ ਹਾਂ ਇਮੈਕੂਲੇਟਲੀ ਕਲੀਨ, ਆਪਾਂ ਏਦਾਂ ਕਹਿਣਾ ਚਾਹੁੰਦੇ ਹਾਂ, ਸੋ ਅਸੀਂ ਭਾਵ ਜਿਹੜਾ ਹੈ ਕਿਸੇ ਨੂੰ ਦੱਸ ਦਿੱਤਾ ਹੈ।
ਮੈਂ ਪੜ੍ਹਿਆ ਲਿਖਿਆ ਬੰਦਾ ਕੋਈ ਪੜ੍ਹੀ ਲਿਖੀ ਲੈ ਕੇ ਆਊਂਗਾ।
ਦੂਜੀ ਗੱਲ, ਸਾਡੀ ਕਹੀ ਹੋਈ ਗੱਲ ਵਿੱਚ ਸਪਸ਼ਟਤਾ ਆਉਂਦੀ ਹੈ। ਅਸੀਂ ਕੀ ਕਹਿਣਾ ਚਾਹੁੰਦੇ ਹਾਂ, ਅਸੀਂ ਕਿਸੇ ਗੱਲ ਉੱਤੇ ਜਾਂ ਆਪਣੇ ਸ਼ਬਦ ਵਿੱਚ ਕਿੰਨਾ ਵਜ਼ਨ ਦੇਣਾ ਚਾਹੁੰਦੇ ਹਾਂ, ਇਹ ਉੱਥੇ ਸਾਡੀ ਮਦਦ ਕਰਦੇ ਹਾਂ। ਜਿਵੇਂ ਕਿ ਅਸੀਂ ਕਹਿਣਾ ਹੈ ਮਿੱਟੀ ਘੱਟਾ, ਜੇ ਅਸੀਂ ਕਿਤੇ ਏਦਾਂ ਹੀ ਕਹਿ ਦਿੰਦੇ ਹਾਂ ਕਿ ਉੱਥੇ ਮਿੱਟੀ ਬਹੁਤ ਸੀ ਜਾਂ ਫਿਰ ਉੱਥੇ ਘੱਟਾ ਬਹੁਤ ਸੀ, ਮਿੱਟੀ ਪੈਰਾਂ ਥੱਲੇ ਵੀ ਹੋ ਸਕਦੀ ਹੈ, ਪਰ ਘੱਟਾ ਜਿਹੜਾ ਹੈ ਇਨਵਾਇਰਮੈਂਟ ਵਿੱਚ ਹੁੰਦਾ ਹੈ। ਸੋ ਤੁਸੀਂ ਉਸ ਪੂਰੇ ਏਰੀਏ ਦੀ ਗੱਲ ਕਰਨੀ ਹੈ ਕਿ ਉਸ ਥਾਂ ਤੇ ਮਿੱਟੀ ਘੱਟਾ ਬਹੁਤ ਸੀ। ਸੋ ਇੱਥੇ ਤੁਸੀਂ ਸਪਸ਼ਟ ਰੂਪ ਦੇ ਵਿੱਚ ਉਸ ਗੱਲ ਨੂੰ ਦੱਸ ਪਾਉਂਦੇ ਹੋ। ਇਸ ਤੋਂ ਇਲਾਵਾ ਤੁਹਾਨੂੰ ਬੋਲਣ ਦੇ ਵਿੱਚ ਵਿਸ਼ਰਾਮ ਮਿਲਦਾ ਹੈ। ਸੋ ਇੱਥੇ ਕੁਝ ਕੁ ਸ਼ਬਦਾਂ ਨੇ ਕਾਫੀ ਕੁਝ ਦੱਸ ਦਿੱਤਾ ਹੈ, ਸੋ ਤੁਹਾਨੂੰ ਵਾਰ-ਵਾਰ ਉਸ ਗੱਲ ਨੂੰ ਐਕਸਪਲੇਨ ਕਰਨ ਦੀ ਲੋੜ ਨਹੀਂ।
ਉੱਥੇ ਤਾਂ ਜੀ ਬੜੇ ਦਾਅ ਪੇਚ ਲਾਏ ਗਏ। ਸੋ ਦਾਅ ਪੇਚ ਆਪਣੇ ਆਪ ਵਿੱਚ ਦੱਸਦੇ ਹਨ ਕਿ ਕੁਝ ਕਨਿੰਗ ਚੀਜ਼ਾਂ ਹੋ ਸਕਦੀਆਂ ਹਨ, ਕਿਸੇ ਦੀਆਂ ਕੁਝ ਕਲੇਵਰ ਚੀਜ਼ਾਂ ਹੋ ਸਕਦੀਆਂ ਹਨ, ਕੁਝ ਨਾ ਕੁਝ ਉੱਥੇ ਵਰਤਿਆ ਗਿਆ ਇਦਾਂ ਦਾ ਜਿਹਦੇ ਨਾਲ ਕਿ ਕਿਸੇ ਦਾ ਜਾਂ ਤਾਂ ਕੰਮ ਚੰਗਾ ਹੋ ਗਿਆ ਜਾਂ ਫਿਰ ਮਾੜਾ ਹੋ ਗਿਆ। ਸੋ ਉਹਨਾਂ ਹਰਬਿਆਂ ਦੀ ਜਿਹੜੀ ਵਰਤੋਂ ਕੀਤੀ ਗਈ ਉਹਦੇ ਲਈ ਅਸੀਂ ਇੱਥੇ ਕਹਿ ਦਿੰਦੇ ਹਾਂ ਦਾਅ ਪੇਚ। ਸੋ ਇਦਾਂ ਅਸੀਂ ਬੋਲਣ ਵਿੱਚ ਵਿਸ਼ਰਾਮ ਵੀ ਇਹਨਾਂ ਕਰਕੇ ਲਿਆ ਸਕਦੇ ਹਾਂ। ਅਤੇ ਅਗਲਾ ਹੈ ਕਿ ਸ਼ਬਦ ਭੰਡਾਰ ਜਾਂ ਫਿਰ ਸ਼ਬਦਾਂ ਦੀ ਦੌਲਤ ਇੱਕ ਬੋਲੀ ਦੇ ਵਿੱਚ ਜ਼ਿਆਦਾ ਹੁੰਦੀ ਹੈ। ਜਦੋਂ ਅਸੀਂ ਕਹਿੰਦੇ ਹਾਂ ਉਗੜਾ ਦੁਗੜਾ, ਉਰਲਾ ਪਰਲਾ, ਸੋ ਇੱਥੇ ਕਈ ਵਾਰੀ ਉਹ ਸ਼ਬਦ ਦਾ ਮਤਲਬ ਹੁੰਦਾ ਹੈ, ਕਈ ਵਾਰੀ ਸ਼ਬਦ ਦਾ ਮਤਲਬ ਨਹੀਂ ਹੁੰਦਾ ਹੈ, ਪਰ ਜਦੋਂ ਅਸੀਂ ਉਹਨਾਂ ਸ਼ਬਦਾਂ ਨੂੰ ਇਕੱਠਾ ਕਰਕੇ ਵਰਤਣ ਲੱਗ ਜਾਂਦੇ ਹਾਂ, ਸੋ ਉੱਥੇ ਕਿਸੇ ਵੀ ਬੋਲੀ ਦੇ ਵਿੱਚ ਸ਼ਬਦ ਜ਼ਿਆਦਾ ਹੁੰਦੇ ਹਨ, ਉਹਦੀ ਦੌਲਤ ਉਨੀ ਹੀ ਜ਼ਿਆਦਾ ਹੋ ਜਾਂਦੀ ਹੈ।
ਲੈ ਫੇਰ ਤਾਂ ਸੁੱਖ ਨਾਲ ਲਹਿਰਾਂ ਬਹਿਰਾਂ ਹੋਈਆਂ ਪਈਆਂ ਨੇ।
ਬੰਦੇ ਕਹਿੰਦੇ ਮੁੰਡੇ ਖੁੰਡੇ ਨਹੀਂ ਲੈ ਕੇ ਜਾਣੇ ਬਰਾਤ 'ਚ।
ਇਹ ਸਿਰਫ ਪੰਜਾਬੀ ਦੇ ਵਿੱਚ ਨਹੀਂ ਮਿਲਦੇ, ਇਹ ਬਹੁਤ ਸਾਰੀਆਂ ਭਾਸ਼ਾਵਾਂ ਦੇ ਵਿੱਚ ਮਿਲਦੇ ਨੇ। ਜਿਵੇਂ ਕਿ ਜੇ ਆਪਾਂ ਸੰਸਕ੍ਰਿਤ ਦੀ ਗੱਲ ਕਰੀਏ, ਸੋ ਉੱਥੇ ਆਪਾਂ ਕਹਿ ਸਕਦੇ ਹਾਂ ਵਹਾਂ ਤੋਂ ਸਭ ਅਸਤ ਵਿਅਸਤ ਹੋ ਗਿਆ ਥਾ। ਸੋ ਅਸਤ ਵਿਅਸਤ ਉੱਥੇ ਵੀ ਸਮਾਸੀ ਸ਼ਬਦ ਨੇ। ਫਾਰਸੀ ਵਿੱਚ ਕਹਿਣਾ ਹੋਵੇ ਸੋ ਆਜ ਕੇ ਜ਼ਮਾਨੇ ਮੇਂ ਦਗਾ ਫਰੇਬ ਬਹੁਤ ਹੋਤਾ ਹੈ। ਸੋ ਦਗਾ ਅਤੇ ਫਰੇਬ। ਇੰਗਲਿਸ਼ ਦੀ ਗੱਲ ਕਰੀਏ ਸੋ ਆਪਾਂ ਕਹਿ ਸਕਦੇ ਹਾਂ ਕਿ ਚੀਜ਼ਾਂ ਬਹੁਤ ਹੌਚ-ਪੌਚ ਹੋਈਆਂ ਸੀ। ਸੋ ਹੌਚ-ਪੌਚ ਜਿਹੜਾ ਹੈ ਇਹ ਵੀ ਸਾਡੇ ਕੋਲ ਇੱਥੇ ਰੀਡੁਪਲੀਕੇਟਸ ਜਾਂ ਫਿਰ ਕੰਪਾਊਂਡ ਜਾਂ ਫਿਰ ਸਮਾਸੀ ਸ਼ਬਦ ਦੀ ਹੀ ਇੱਕ ਉਦਾਹਰਣ ਹੈ। ਤਾਂ ਇਦਾਂ ਬਣਦੇ ਹਨ ਸਮਾਸੀ ਸ਼ਬਦ, ਇਦਾਂ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਹੁਣ ਤੁਸੀਂ ਵੇਖਿਆ ਪੰਜਾਬੀ 'ਚ ਕਿੰਨੇ ਸਮਾਸੀ ਸ਼ਬਦ ਨੇ, ਕਿੰਨੇ ਅਜਿਹੇ ਸ਼ਬਦ ਨੇ ਜਿਹੜੇ ਕਿ ਅਸੀਂ ਆਮ ਰੋਜ਼ ਬੋਲ ਦਿੰਦੇ ਹਾਂ, ਪਰ ਫਿਰ ਵੀ ਵਿਆਕਰਣ ਦੇ ਹਿਸਾਬ ਨਾਲ ਉਹਨਾਂ ਦੀ ਮਹੱਤਤਾ ਨਹੀਂ ਅਸੀਂ ਸਮਝਦੇ। ਤਾਂ ਅਗਲੀ ਵਾਰ ਜਦੋਂ ਤੁਸੀਂ ਸੁਣੋ ਚਾਹ ਪਾਣੀ ਹਲਕਾ ਫੁਲਕਾ ਹਾਂ ਨਾ, ਤੁਹਾਨੂੰ ਪਤਾ ਹੋਵੇ ਕਿ ਇਹ ਸਮਾਸੀ ਸ਼ਬਦ ਨੇ ਤੇ ਤੁਸੀਂ ਇਹਨਾਂ ਬਾਰੇ ਵਿਚਾਰ ਵੀ ਕਰੋ ਅਤੇ ਇਹਨਾਂ ਨੂੰ ਸਮਝੋ ਵੀ। ਸੋ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਅਗਲੀ ਵੀਡੀਓ ਵਿੱਚ ਮੈਂ ਤੁਹਾਡੇ ਸਾਹਮਣੇ ਬਹੁਤ ਸਾਰੇ ਸਮਾਸੀ ਸ਼ਬਦ ਲੈ ਕੇ ਆਵਾਂਗੀ, ਬਹੁਤ ਸਾਰੇ ਅਜਿਹੇ ਸ਼ਬਦ ਜੋੜ ਤੁਹਾਡੇ ਸਾਹਮਣੇ ਲੈ ਕੇ ਆਵਾਂਗੀ ਜਿਹੜੇ ਕਿ ਸਮਾਸੀ ਸ਼ਬਦ ਹਨ, ਜਿਨ੍ਹਾਂ ਨੂੰ ਅਸੀਂ ਆਮ ਵਰਤਦੇ ਹਾਂ, ਅਤੇ ਫਿਰ ਉਹਨਾਂ ਨੂੰ ਜਦੋਂ ਤੁਸੀਂ ਸਮਝੋਗੇ, ਉਹਨਾਂ ਨੂੰ ਤੁਸੀਂ ਵੇਖੋਗੇ, ਫਿਰ ਤੁਸੀਂ ਸਹੀ ਪਹਿਚਾਣ ਕਰ ਪਾਓਗੇ ਕਿ ਕਿਵੇਂ ਵੱਖਰੀ ਬਣਤਰ ਇਹਨਾਂ ਦੀ ਹੁੰਦੀ ਹੈ ਤੇ ਕਿਵੇਂ ਇਹ ਆਪਸ ਵਿੱਚ ਵਰਤੇ ਜਾਂਦੇ ਹਨ। ਸੋ ਅਗਲੀ ਵੀਡੀਓ ਦਾ ਇੰਤਜ਼ਾਰ ਰੱਖਿਓ। ਅੱਜ ਦੀ ਵੀਡੀਓ ਨੂੰ ਇੱਥੇ ਹੀ ਖਤਮ ਕਰਦੀ ਹਾਂ। ਉਮੀਦ ਕਰਦੀ ਹਾਂ ਪਸੰਦ ਆਈ ਹੋਵੇਗੀ। ਸੋ ਵੀਡੀਓ ਪਸੰਦ ਆਈ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮੈਂ ਮਿਲਾਂਗੀ ਤੁਹਾਨੂੰ ਮੇਰੀ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਧੰਨਵਾਦ।